अगर कोई गोली बरसाएगा, उस पे बरसाई जाएगी।
Só meu filho, mesmo com que eu já até bairro inteiro.
तुम एक गोली चलाओगे, हम दस चलाएंगे। तुम एक टीयर गैस मारोगे, हम दस मारेंगे।
Tem muita mina gata que me apoia e me acompanha.
तुम एक लाठी मारोगे, हम दस मारेंगे।
Muita recalcada que me chama de piranha.
इस सारे मामले के बाद शहरियों की बड़ी तादाद यहाँ पर जो है वो ख़रीदारी की गर्ज़ से आना शुरू हो चुकी है और क्रस्टीज़ donuts के नाम से है ये शॉप और यहाँ पर लोग आके जो तस्वीर है वो भी बनाते हुए नज़र आ रही है। मामूल से ज़्यादा रश अब यहाँ पर बनना शुरू हो चुका है और कुछ शहरी हमारे साथ मौजूद हैं। बताएं जी, इसी दुकान पर चीफ जस्टिस ऑफ Pakistan के साथ एक वाक़या पेश है, उसके बाद ख़रीदारों की काफ़ी बड़ी तादाद है यहाँ पर।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਅੱਜ ਆਪਾਂ ਗੱਲ ਕਰਾਂਗੇ ਰਾਜਨੀਤੀ ਬਾਰੇ ਤੇ ਨਾਲੇ ਆਪਾਂ ਗੱਲ ਕਰਾਂਗੇ ਅੱਜ ਡੋਨਟ ਡੇ ਬਾਰੇ। Pakistan ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਡੋਨਟ ਡੇ ਮਨਾਇਆ ਗਿਆ। ਜਿਹਨੂੰ ਤਾਂ ਪਤਾ ਵੀ ਡੋਨਟ ਕੀ ਹੁੰਦੀ ਹੈ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ, ਜਿਹਨੂੰ ਨਹੀਂ ਪਤਾ ਉਹਨੂੰ ਮੈਂ ਦੱਸ ਦਿੰਦਾ। ਇੱਕ ਗੋਲ ਟਾਇਰ ਵਾਂਗੂ ਨਾ, ਛੋਟੇ ਟਾਇਰ ਵਾਂਗੂ ਹੁੰਦੀ ਹੈ, ਮਤਲਬ ਕੇਕ ਟਾਈਪ ਹੁੰਦਾ, ਤੇ ਉਹ ਮਨਾਇਆ ਗਿਆ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਇਲੈਕਸ਼ਨ ਚੱਲ ਰਹੇ ਹੈ ਤੇ ਕੱਲ੍ਹ ਤੜਕੇ ਇੱਕ ਖਬਰ ਆ ਰਹੀ ਸੀ ਪਟਿਆਲੇ ਦੇ ਲਾਗੇ ਤਾਗੇ ਕੋਈ ਪਿੰਡ ਹੈ ਉੱਥੋਂ ਦੀ। ਉੱਥੇ ਨਾ ਕੋਈ ਬੰਦਾ ਕਾਗਜ਼ ਭਰਨ ਆਇਆ ਸੀਗਾ ਤੇ ਜਿਹੜਾ ਵੀ ਡੀ ਪੀ ਓ ਹੈ ਤੇ ਉਹਨੇ ਮਤਲਬ ਉਹਨੂੰ ਉਹਨੂੰ ਕਹਿ ਤਾ, ਕੋਈ ਸਰਪੰਚ ਵਾਸਤੇ ਆਇਆ ਹੋਣਾ ਜਾਂ ਮੈਂਬਰੀ ਵਾਸਤੇ ਆਇਆ ਹੋਣਾ, ਉਹਨੇ ਨੂੰ ਗਾਲੀ ਗਲੋਚ ਵੀ ਕਰਿਆ ਤੇ ਉਹਨਾਂ ਦਾ ਤੇਰੇ ਜੇਲ੍ਹ 'ਚ ਸੁਟਾ ਦੂੰਗਾ। ਹੁਣ ਵਿਚਲੀ ਗੱਲ ਦਾ ਤਾਂ ਆਪਾਂ ਨੂੰ ਪਤਾ ਨਹੀਂ, ਇੱਕ ਦੋ ਦਿਨਾਂ ਤੱਕ ਪਤਾ ਲੱਗੂਗਾ ਵੀ ਗਲਤੀ ਕਿਹਦੀ ਸੀ, ਪਰ ਉਹ video ਨੂੰ ਵੇਖ ਕੇ ਲੱਗਦਾ ਵਾਹਵਾ ਰੌਲਾ ਪਿਆ ਉਹਨਾਂ ਦਾ। ਬਾਕੀ ਹਜੇ ਤੱਕ ਤਾਂ ਸ਼ੁਰੂਆਤ ਹੈ, ਤੁਸੀਂ ਦੇਖਿਓ ਹੌਲੀ ਹੌਲੀ ਹੋਰ ਬਥੇਰਾ ਕੁਛ ਆਊਗਾ ਸਾਹਮਣੇ। ਅੱਛਾ, ਹੁਣ ਆਪਾਂ ਆਉਣੇ ਪਹਿਲਾਂ ਵਾਲੀ ਗੱਲ ਤੇ, ਜਿਹੜੀ ਮੈਂ ਗੱਲ ਕਰੀ ਜਾਂਦਾ ਸੀ ਡੋਨਟ ਡੇ ਬਾਰੇ। ਤੁਹਾਨੂੰ ਪਤਾ ਹੀ ਹੈ ਵੀ Imrankhan ਦੀ ਮਤਲਬ ਫੈਨ ਫੋਲੋ ਬਹੁਤ ਜ਼ਿਆਦਾ ਹੈ, Pakistan ਦਾ ਸਭ ਤੋਂ ਵੱਡਾ ਲੀਡਰ ਹੈ, ਬੰਦਾ ਵੀ ਚੰਗਾ ਉਹ, ਜਿੰਨਾ ਕੁ ਆਪਾਂ ਉਹਦੇ ਬਾਰੇ ਸੁਣਿਆ। ਤੇ ਨਾ ਮਤਲਬ ਕਿਸੇ ਬੇਕਰੀ 'ਤੇ ਕੋਈ ਨਾ ਉੱਥੋਂ ਦਾ ਜਿਹੜਾ ਹੁੰਦਾ ਜੱਜ ਹੋ ਗਿਆ ਸੀਗਾ ਤੇ ਆਹੀ ਲੈਣ ਗਿਆ ਸੀ ਡੋਨਟ ਜੇ, ਮਤਲਬ ਕੇਕ ਜਿਹਾ। ਤੇ ਉੱਥੇ ਜਿਹੜਾ ਕੋਈ ਮੁਲਾਜ਼ਮ ਹੈ ਵਿਚਾਰਾ, ਉਹ ਮੁੰਡਾ ਸੀ ਕੋਈ ਇੱਕੀ ਵੀਹ ਸਾਲਾਂ ਦਾ, ਉਹ ਉਹਨੂੰ ਪੁੱਛਦਾ ਵੀ ਜਿਹੜਾ ਉਹਦਾ ਨਾਂ ਸੀ ਭਾਈ ਤੂੰ ਉਹੀ ਹੈ? ਫਿਰ ਉਹ ਕਹਿੰਦਾ ਹੈਂ। ਫਿਰ ਉਹ ਇੱਕ ਵਾਰੀ ਪੁੱਛਦਾ ਭਾਈ ਤੂੰ ਉਹੀ ਹੈ? ਤੇ ਉਹਦੀ ਬੇਟੀ ਵੀ ਨਾਲ ਸੀ, ਉਹਦੀ ਵਾਈਫ ਵੀ ਨਾਲ ਸੀ, ਉਹ ਕਹਿੰਦੇ ਹਾਂ ਉਹੀ ਹੈ। ਉਹਨੂੰ ਕਹਿੰਦਾ ਤੇਰੇ 'ਤੇ ਲਾਹਨਤ ਹੈ। ਉਹ ਕਹਿੰਦਾ ਕੀ? ਉਹ ਕਹਿੰਦਾ ਤੇਰੇ 'ਤੇ ਲਾਹਨਤ ਹੈ। ਤਿੰਨ ਵਾਰੀ ਬੋਲਿਆ ਵੀ ਤੇਰੇ 'ਤੇ ਲਾਹਨਤ ਹੈ। ਤੇ ਉਦੋਂ ਉਹਦਾ ਮੋਬਾਇਲ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਬਈ ਫਿਰ ਇੱਥੋਂ ਜਾ ਵੜਿਆ ਜਿਹੜਾ ਸੀ ਜੱਜ। ਦਸ ਮਿੰਟਾਂ ਬਾਅਦ ਉਹਨੇ ਪੁਲਿਸ ਭੇਜਤੀ ਤੇ ਮੁੰਡਾ ਬਾਅਦ 'ਚ ਭੱਜ ਗਿਆ, ਫਰਾਰ ਆ ਹਜੇ ਤਾਈਂ।
ਤੇ ਪਤਾ ਨਹੀਂ ਲੱਗਿਆ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਇਹਦੀ ਫੈਨ ਫੋਲੋ ਬਹੁਤ Imrankhan ਦੀ, ਲੋਕ ਮਤਲਬ ਜਹਾਜ਼ 'ਤੇ ਆ ਕੇ ਉਸ ਬੇਕਰੀ ਤੋਂ ਮਤਲਬ ਉਹ ਖਾਣ ਲੱਗ ਗਏ ਡੋਨਟ, ਦੇਖੋ ਤੁਸੀਂ। ਤੇ ਮਤਲਬ ਸਾਰੀਆਂ ਬੇਕਰੀ ਜਿੰਨੀਆਂ ਵੀ ਹੈਗੀਆਂ ਆਹ ਤੇਰੇ ਬੇਕਰੀਆਂ ਸਾਰੇ 'ਤੇ ਉਹਨਾਂ ਨੇ ਮਤਲਬ ਡੋਨਟ ਮੁਕਾਤੇ ਖਾ ਖਾ ਕੇ, ਤੇ ਫ੍ਰੀ ਦੇ ਵਿੱਚ ਵੀ ਡੋਨਟ ਵੰਡੇ ਗਏ, ਵੇਖ ਲਓ ਤੁਸੀਂ। ਉਹਨਾਂ ਨੇ ਨਵਾਂ ਦਿਨ ਹੀ ਬਣਾਤਾ ਇੱਕ। ਲੋਕ ਦੂਰੋਂ ਦੂਰੋਂ ਆ ਕੇ, ਕੋਈ ਪੰਜ ਸੌ ਕਿਲੋਮੀਟਰ ਤੋਂ ਉਸ ਬੇਕਰੀ 'ਤੇ ਆ ਕੇ ਉਹਦੇ ਅੱਗੇ ਫੋਟੋ ਖਿਚਾ ਕੇ, ਉਹ ਮੇਲਾ ਲੱਗ ਗਿਆ ਉਹਨਾਂ ਦੇ ਬਾਹਰ, ਤਾਂ ਲੋਕ ਇੰਟਰਵਿਊ ਕਰਨ ਲੱਗ ਗਏ ਉੱਥੇ ਖੜ੍ਹ ਖੜ੍ਹ ਕੇ। ਤੇ ਗੱਲ ਐਂ ਵੀ ਚਲੋ ਉਹਨਾਂ ਦਾ ਤਾਂ ਕੰਮ ਚੱਲ ਪਿਆ, ਤੇ ਪਰ ਉਹ ਵਿਚਾਰੇ ਦਾ ਹੁਣ ਪਤਾ ਨਹੀਂ ਕੀ ਬਣੂਗਾ, ਕਿਉਂਕਿ Pakistan ਦੇ ਰੂਲ ਤੁਹਾਨੂੰ ਪਤਾ ਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਰਾਜਨੀਤੀ ਬਾਰੇ, ਉੱਥੋਂ ਦੀ ਬਾਰੇ। ਉੱਥੇ ਨਾ ਇੱਕ ਬੰਦਾ ਹੈ ਵੱਡੇ ਵੱਡੇ ਵਾਲਾਂ ਵਾਲਾ, ਮੈਂ ਸਟੇਟਸ ਵੀ ਲਾਇਆ ਸੀ ਉਹਦਾ, ਅਮੀਨ ਗੰਡਾਪੁਰ, ਉਹ ਕੇ ਪੀ ਕੇ ਦਾ ਸੀ ਐਮ ਹੈ ਮੌਜੂਦਾ, ਖੈਬਰ ਪਖਤੂਨ ਆ ਸ਼ਾਇਦ, ਹਾਂ। ਤੇ ਉੱਥੋਂ ਦਾ ਸੀ ਐਮ ਹੈ ਬਈ ਉਹ। ਉਹ ਬੰਦਾ Imrankhan ਨੂੰ ਛੁਡਾਉਣ ਵਾਸਤੇ ਮਤਲਬ ਰੈਲੀਆਂ ਕਰ ਰਿਹਾ ਥਾਂ ਥਾਂ 'ਤੇ। ਉਹਨੇ ਫਿਰ ਇੱਕ ਦਿਨ ਰੱਖਤਾ ਵੀ ਅੱਜ ਆਪਾਂ ਲਾਹੌਰ 'ਚ ਰੈਲੀ ਕਰਨੀ ਹੈ। ਜਿਹੜੀ ਆਪੋਜੀਸ਼ਨ ਹੈ, ਜੇ ਮਰੀਅਮ ਨਵਾਜ਼ ਹੈ ਜਿਹੜੀ, ਇਹ ਹੈਗੀ ਆਪਣੇ ਨਵਾਜ਼ ਸ਼ਰੀਫ ਦੀ ਕੁੜੀ। ਜਿਹੜਾ ਹੁਣ ਉੱਥੋਂ ਦਾ ਮਤਲਬ ਹੈਗਾ Pm ਹੈ, ਉਹ ਸ਼ਹਿਬਾਜ਼ ਸ਼ਰੀਫ ਹੈ, ਨਵਾਜ਼ ਸ਼ਰੀਫ ਦਾ ਭਰਾ ਹੀ ਹੈ। ਤੇ ਉਹਦੇ ਬੰਦੇ ਇਹ ਗੱਲ ਆਖਦੇ ਆ ਵੀ ਤੈਨੂੰ ਅਸੀਂ ਵੜਨ ਨਹੀਂ ਦਿੰਦੇ ਇੱਥੇ, ਤੂੰ ਇੱਕ ਪੁਲ ਆ ਉੱਥੇ ਵੀ ਉਹ ਲੰਘ ਕੇ ਦਿਖਾ ਵੀ ਜੇ 'ਚ ਹਿੰਮਤ ਆ ਤਾਂ। ਉਹ ਬਈ ਜਾ ਵੜਦਾ ਤੇ ਪੁਲ ਪੁਲ ਤਾਂ ਤੋੜੀ ਦਿੰਦਾ, ਇੱਕ ਰੈਲੀ ਤਾਂ ਕਰਿਆ ਆਉਂਦਾ ਉਹ, ਕਿਉਂਕਿ ਉਹ ਵੀ ਸੀ ਐਮ ਆ ਯਾਰ। ਤੇ ਫਿਰ ਬਈ ਦੂਜਾ ਉਹ ਐਲਾਨ ਕਰਦਾ ਵੀ ਅਸੀਂ ਹੁਣ ਲਾਹੌਰ ਦੇ ਵਿੱਚ ਵੜ ਕੇ ਇੱਕ ਨਾ ਉੱਥੇ ਹੈਗਾ ਆਪਣਾ ਮਨਾਰੇ Pakistan ਆ ਸ਼ਾਇਦ, ਉੱਥੇ ਰੈਲੀ ਕਰੂੰਗਾ ਮੈਂ। ਪਹਿਲਾਂ ਇਹਨਾਂ ਨੂੰ ਉੱਥੇ ਰੈਲੀ ਕਰਨ ਦੀ ਇਜਾਜ਼ਤ ਨਹੀਂ ਸੀ, ਬਾਰ ਬਾਰ ਥਾਂ ਮਿਲ ਗਿਆ ਸੀ, ਉੱਥੇ ਕਰ ਲਈ ਸੀ। ਤੇ ਉਹ ਗਿਆ, ਕੋਈ ਵਾਹਵਾ ਚਿਰ ਉਹਨਾਂ ਦਾ ਲੜਾਈ ਲੜੂਈ ਹੋਈ ਗਈ। ਜਿਹੜੇ ਇੱਧਰਲੇ ਸੀ Punjab ਪੁਲਿਸ ਸੀ ਜਿਹੜੀ ਇੱਥੇ ਲਹਿੰਦੇ Punjab ਦੀ, ਉਹਨਾਂ ਨੇ ਉਹਨਾਂ 'ਤੇ ਮਤਲਬ ਲਾਠੀ ਚਾਰਜ ਵੀ ਕਰਿਆ ਉਹਨਾਂ ਦੇ ਬੰਦਿਆਂ 'ਤੇ, ਤੇ ਜਿਹੜੇ ਆ ਗੈਸ ਦੇ ਗੋਲੇ ਹੁੰਦੇ ਟੀਅਰ ਦੇ, ਇਹ ਵੀ ਚਲਾਏ। ਤੇ ਉਹਨੂੰ ਐਂ ਸੀ ਵੀ ਲੋਕਾਂ ਸੱਟ ਸੁੱਟ ਨਾ ਵੱਜੇ, ਵਾਪਸ ਆ ਗਿਆ। ਫਿਰ ਉਹਨੇ ਮਤਲਬ ਬਿਆਨ ਜਾਰੀ ਕਰਿਆ ਵੀ ਹੁਣ ਮੈਂ ਆ ਰਿਹਾ ਇੰਨੀ ਤਰੀਕ ਨੂੰ, ਜੇ ਤੁਸੀਂ ਮੇਰੇ 'ਤੇ ਲਾਠੀ ਇੱਕ ਮਾਰੋਗੇ ਮੈਂ ਦਸ ਮਾਰੂੰਗਾ, ਜੇ ਤੁਸੀਂ ਟੀਅਰ ਗੈਸ ਦੇ ਗੋਲੇ ਇੱਕ ਸਿੱਟੋਗੇ ਮੈਂ ਦਸ ਸਿੱਟੂੰਗਾ, ਮਤਲਬ ਜੇ ਤੁਸੀਂ ਮੇਰੇ 'ਤੇ ਕੁਛ ਵੀ ਚਲਾਉਣ ਦੀ ਕੋਸ਼ਿਸ਼ ਕੀਤੀ ਬਰਾਬਰ 'ਚ ਮੈਂ ਮਤਲਬ ਦਸ ਗੁਣਾ ਵੱਧ ਵਾਰ ਕਰੂੰਗਾ, ਕਿਉਂਕਿ ਉਹ ਵੀ ਸੇਮ ਹੈ, ਸਿਕਿਉਰਿਟੀ ਨਾਲ ਹੁੰਦੀ ਆ ਉਹਦੇ, ਉਹ ਵੀ ਲਿਆਊਗਾ ਉਹਦੀ ਪੁਲਿਸ ਨੂੰ। ਉਹ ਤਾਂ ਇਹ ਗੱਲ ਕਰਦਾ ਸੀ, ਕਹਿੰਦਾ ਵੀ ਤੁਸੀਂ ਸਾਡੇ ਸਟੇਟ 'ਚ ਆ ਕੇ ਰੈਲੀਆਂ ਕਰਦੇ ਹੋ ਤਾਂ ਤੁਹਾਨੂੰ ਸਿਕਿਉਰਿਟੀ ਦਿੰਦੇ ਆ, ਤਾਂ ਤੁਸੀਂ ਇਹ ਕੀ ਮਤਲਬ ਮੈਂ ਮੌਜੂਦਾ ਸੀ ਐਮ ਆ, ਤੁਸੀਂ ਮੈਨੂੰ ਕਿਵੇਂ ਰੋਕ ਸਕਦੇ ਹੋ? ਤਾਂ ਬੰਦਾ ਵੀ ਪੂਰਾ ਦਲੇਰ ਆ ਬਈ ਉਹ, ਉਹਦਾ ਪਤਾ ਲੱਗਦਾ, ਤੁਸੀਂ video ਕੱਢ ਕੇ ਵੇਖਿਓ, ਅਮੀਨ ਅਲੀ ਗੰਡਾਪੁਰ ਉਹਦਾ ਨਾਂ ਹੈ, ਉਧਰ ਥੋੜ੍ਹੇ ਨਾਂ ਹੀ ਹੁੰਦੇ ਆ। ਤੇ ਬਾਕੀ ਹੁਣ ਜਦੋਂ ਗਿਆ ਸੀ ਨਾ, ਇਹ ਪਤਾ ਕੀ ਕਰਦੇ, ਜਿਵੇਂ ਆਪਣੇ ਹੁਣ ਦਿੱਲੀ ਜਾਂਦੇ ਸੀ, ਆਪਾਂ ਨੂੰ ਕੀ ਕੁਛ ਰਾਹ 'ਚ ਆਇਆ ਸੀ, ਇਹਨਾਂ ਨੂੰ ਵੀ ਇਹਨਾਂ ਨੇ ਐਂ ਕਰਤਾ ਸੀ, ਨਾਲੇ ਮੌਜੂਦਾ ਸੀ ਐਮ ਸੀਗਾ, ਮਤਲਬ ਰਾਹ 'ਚ ਕੰਟੇਨਰ ਲਾ ਦਿੰਦੇ ਆ ਇਹ। ਤੇ ਪਰ ਉਹ ਬੰਦਾ ਐਡਾ ਦਲੇਰ ਨਾਲ ਜੇਸੀਬੀਆਂ ਲੈ ਕੇ ਗਿਆ, ਪੋਕਲੈਨਾਂ ਮਸ਼ੀਨਾਂ ਵੇਖ ਲਓ ਤੁਸੀਂ। ਬਾਕੀ ਪ੍ਰਸ਼ਾਸਨ ਨਾਲ ਆ ਬਈ ਉਹਦੇ। ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਹੀ Pakistan ਦੇ ਵਿੱਚ ਮਿਲਟਰੀ ਜ਼ਿਆਦਾ ਚੱਲਦੀ ਹੈ, ਤੇ ਉਹਦਾ ਭਰਾ ਮਿਲਟਰੀ ਵਿੱਚ ਬਹੁਤ ਵੱਡਾ ਅਫਸਰ ਹੈ। ਤੁਹਾਨੂੰ ਯਾਰ ਨਾ ਸਹੀ ਧੱਕਾ ਕੀ ਹੁੰਦਾ ਜੇ ਤੁਸੀਂ ਦੇਖਣਾ, ਤੁਸੀਂ Pakistan ਦੀ ਰਾਜਨੀਤੀ ਦੀ ਕੋਈ ਖਬਰ ਵੇਖ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਊ ਉੱਥੇ ਕਿੰਨਾ ਜ਼ਿਆਦਾ ਧੱਕਾ ਹੁੰਦਾ ਯਾਰ। ਆਪਾਂ ਆਪਣੇ ਤਾਂ ਕੁਛ ਵੀ ਨਹੀਂ ਬਾਈ, Imrankhan ਦੀ ਪਾਰਟੀ ਦੇ ਉਹਨਾਂ ਨੇ ਚੋਣ ਨਿਸ਼ਾਨ ਤੱਕ ਖੋਹ ਲਏ ਸੀ। ਤੁਸੀਂ ਐਂ ਵੇਖੋ, ਬੰਦੇ ਨੇ ਯਾਰ ਬੰਦੇ ਠਾਤੇ, ਕਿਸੇ ਦਾ ਚੋਣ ਨਿਸ਼ਾਨ ਕੁਰਸੀ ਹੈ, ਕਿਸੇ ਦਾ ਪੱਖਾ ਹੈ, ਉਹ ਵੀ ਜਿੱਤ ਗਏ। ਜਿੱਤੇ ਹੋਏ ਬੰਦੇ ਨੂੰ ਹਰਾਤਾ ਤਿੰਨ ਦਿਨਾਂ ਬਾਅਦ। ਦੇਖੋ ਤੁਸੀਂ, ਝੰਡਾ ਲਾਉਣ ਤੱਕ ਦੀ ਮਨਾਹੀ ਆ ਉੱਥੇ, ਜੇਲ੍ਹ ਛੱਡ ਦਿੰਦੇ ਝੰਡਾ ਲਾਇਆ ਤਾਂ। ਅੱਛਾ, ਝੰਡਾ ਲਾਉਣ ਤੱਕ ਦੀ ਮਨਾਹੀ ਤਾਂ ਫਿਰ ਵੀ ਚਲੋ ਅੱਡ ਗੱਲ ਆ। ਜੇ ਤੁਸੀਂ ਐਂ ਵੀ ਕਹਤਾ ਕੈਦੀ ਨੰਬਰ ਅੱਠ ਸੌ ਚਾਰ, Imrankhan ਦਾ ਮਤਲਬ ਨੰਬਰ ਦਿੱਤਾ ਗਿਆ ਉਹਨੂੰ, ਜਿਹੜਾ ਜਿੱਥੇ ਜੇਲ੍ਹ 'ਚ ਆ ਉਹ, ਅਡਿਆਲਾ ਜੇਲ੍ਹ 'ਚ ਆ ਇਸ ਟਾਈਮ। ਤੇ ਉਹ ਮਤਲਬ ਜੇ ਤੁਸੀਂ ਮੂੰਹ ਨਾਲ ਨਾਂ ਵੀ ਲੈ ਦੋਗੇ, ਵੈਸੇ ਲੋਕ ਹਟਦੇ ਨਹੀਂ ਵੀ ਕਿੰਨੇ ਕੁ ਨੂੰ ਫੜ ਲੈਣਗੇ, ਉਸ 'ਤੇ ਵੀ ਤੁਹਾਨੂੰ ਮਤਲਬ ਜੇਲ੍ਹ ਹੋ ਸਕਦੀ ਹੈ। Imrankhan ਦਾ ਨਾਂ ਲੈਣ ਤੋਂ ਤਾਂ ਹੋਊਗੀ ਹੋਊਗੀ। ਉੱਥੋਂ ਦਾ ਇੱਕ ਬੰਦਾ ਹੈ ਨਦੀਮ ਨਾਨੀ ਵਾਲਾ, ਉਹਨੇ ਵੀ ਉੱਥੇ ਇੱਕ ਨੰਬਰ ਲਿਆ ਪੰਜ ਕਰੋੜ ਦਾ, ਆਈ ਕੇ ਅੱਠ ਸੌ ਚਾਰ, ਪੰਜ ਕਰੋੜ ਦਾ, Imrankhan ਮਤਲਬ ਅੱਠ ਸੌ ਚਾਰ। ਤੇ ਉਹਨੂੰ ਵੀ ਫੜਨ ਆ ਗਈ ਪੁਲਿਸ, ਉਹਨੇ ਤਾਂ ਫਿਰ ਆਉਣਾ ਹੀ ਸੀਗਾ, ਕਿਉਂਕਿ ਗੱਡੀ ਉਹਦੀ ਵਾਇਰਲ ਹੋ ਗਈ। ਇੱਕ ਉਹ ਹੈਗਾ ਮਤਲਬ ਸੋਸ਼ਲ ਮੀਡੀਆ 'ਤੇ ਬੜਾ ਐਕਟਿਵ ਹੈ, ਤੇ ਉਹਦਾ ਫਿਰ ਉਹ 'ਤੇ ਵੀ ਪਰਚਾ ਕੱਟਤਾ। ਉਹ ਫਿਰ ਬਈ ਤਕੜਾ ਬੰਦਾ ਸੀ ਖਰੋ ਤਾਂ ਹੁਣ ਛੁੱਟ ਛੁੱਟ ਗਿਆ ਉਹ। ਇੱਕ ਗੱਲ ਹੋਰ ਆ, Pakistan ਦੇ ਵਿੱਚ ਜਿਹੜੇ ਗਰੀਬ ਆ ਬੜੇ ਗਰੀਬ ਆ, ਜਿਹੜੇ ਅਮੀਰ ਉਹ ਨਜਾਇਜ਼ ਹੀ ਅਮੀਰ ਆ ਬਾਈ, ਬੜੇ ਵੱਡੇ ਵੱਡੇ ਘਰ ਆ, ਕਰੋੜਾਂ ਰੁਪਈਆ ਤੋਂ ਹੀ ਲਾ ਦਿੰਦੇ ਬਾਈ ਉਹ ਊਈਂ। ਚੱਲ ਫਿਰ ਵੀ ਆਪਣੀ ਆਪਣੇ ਨੂੰ ਕਰੰਸੀ ਡਾਊਨ ਆ, ਫਿਰ ਵੀ ਜੇ ਪੰਜ ਕਰੋੜ ਦਾ ਨੰਬਰ ਲਿਆ ਤਾਂ ਕਿੰਨੇ ਕਰੋੜ ਦਾ ਤਾਂ ਬਣੂਗਾ ਜੀ, ਕਿੰਨੇ ਦਾ ਲਾ ਲਓ ਤੁਸੀਂ ਹਿਸਾਬ। ਬਹੁਤ ਬਈ ਉਹ ਐਵੇਂ ਕਹਿ ਦਈਏ ਇਸ ਗੱਲੋਂ ਤਾਂ ਦਲੇਰ ਹੈ। ਪਰ ਐਂ ਆ ਵੀ ਹੁਣ ਮੈਂ ਵੇਖਿਆ ਹੈ ਕਿ ਰੈਲੀ ਵੀ ਕਰਦਾ ਨਾ Imrankhan, ਬੜੇ ਲੋਕ ਹੁੰਦੇ ਆ ਬੜੇ, ਤੇ ਰੋਈ ਵੀ ਜਾਂਦੇ ਹੁੰਦੇ ਵਿਚਾਰੇ। ਬਾਕੀ ਵੀ ਇਹਨਾਂ ਦਾ ਰੱਬ ਹੀ ਰਾਖਾ, ਲੱਗ ਜੂ ਪਤਾ ਉਹਨੂੰ ਛੱਡਦੇ ਆ ਕਿ ਨਹੀਂ ਛੱਡਦੇ। ਆਹਦੇ ਆ ਵੀ ਛੁਡਾ ਲੈਣਗੇ। ਹੁਣ ਜਿਹੜਾ ਹੈਗਾ ਉੱਥੋਂ ਵਾਲਾ ਕੇ ਪੀ ਕੇ ਦਾ ਸੀ ਐਮ ਹੈ, ਉਹ ਕਹਿੰਦਾ ਵੀ ਜੇ ਨਾ ਛੱਡਿਆ ਤਾਂ ਮੈਂ ਆਪ ਲੈ ਕੇ ਜਾਊਂਗਾ ਕਿ ਜੇਲ੍ਹ ਚੋਂ। ਇਹਨੇ ਚੱਲਦਾ ਵੀ ਐਂ ਕੰਮ, ਇਹ ਤਾਂ ਪੁਲਿਸ ਨੂੰ ਕੁੱਟ ਦਿੰਦੇ ਬਾਈ ਯਾਰ। ਬਾਕੀ ਵੇਖੋ ਦੇਣੇ ਕੀ ਬਣਦਾ। ਮੈਂਬਰ ਸਾਹਿਬ ਨੇ ਇੱਥੇ ਆ ਮਤਲਬ ਰੱਖ ਰੱਖਿਆ ਤੇ ਕਿਉਂਕਿ ਕੰਮ ਚੱਲੀ ਜਾਂਦਾ, ਚੱਲ ਇਹ ਤਾਂ ਪਾਸੇ ਕਰ ਦੇਣਗੇ। ਪਰ ਇਹਨਾਂ ਨੇ ਤੁਸੀਂ ਇੱਕ ਚੀਜ਼ ਹੋਰ ਵੇਖੋ ਵੀ ਆਹ ਲਾਇਆ ਵਾ ਰਿਫਲੈਕਟਰ, ਇਹ ਬਹੁਤ ਜ਼ਰੂਰੀ ਚੀਜ਼ ਹੈ। ਰਾਤ ਬਰਾਤੇ ਕੋਈ ਚੀਜ਼ ਆਉਂਦੀ ਉਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਕੋਈ ਹੈਗਾ ਸਿਸਟਮ। ਜਿੰਨੀਆਂ ਆਪਣੀਆਂ ਟਰਾਲੀਆਂ ਦੀਆਂ ਗੱਠਾਂ ਵਾਲੀਆਂ ਜਾਂ ਦੂਜੀਆਂ ਮਗਰ ਨਾ ਉਹਨਾਂ ਦੇ ਨਾ ਮਤਲਬ ਹੁੰਦਾ ਨਹੀਂ ਇਹੋ ਜਿਹਾ ਕੁਛ, ਤੇ ਪਿਛਲੀ ਵਹੀਕਲ ਨੂੰ ਪਤਾ ਨਹੀਂ ਲੱਗਦਾ ਵੀ ਕੀ ਜਾ ਰਿਹਾ ਕੀ ਨਹੀਂ ਜਾ ਰਿਹਾ ਜਦੋਂ ਅੱਗੋਂ ਲਾਈਟ ਪੈ ਜੇ। ਜੇ ਇਹ ਚੀਜ਼ ਲੱਗੀ ਹੋਵੇ ਨਾ ਤਾਂ ਬਹੁਤ ਵੱਡੀ ਜਿਹੜੀ ਦੁਰਘਟਨਾ ਹੋਣ ਤੋਂ ਬੰਦੇ ਦੀ ਬਚ ਜਾਂਦੀ ਹੈ। ਤਾਂ ਨਹੀਂ ਮੈਂ ਬਹੁਤ ਕੇਸ ਵੇਖਿਆ ਇਹੋ ਜਿਹੇ ਵੀ ਉਹਦੇ ਕਰਕੇ ਆਹ ਚੀਜ਼ ਨਾ ਹੋਣ ਕਰਕੇ ਨੁਕਸਾਨ ਹੋ ਜਾਂਦਾ ਬੰਦੇ ਦਾ। ਤਾਂ ਕਰਕੇ ਕਿੱਡੀ ਕੁ ਚੀਜ਼ ਹੈ ਇਹ, ਵੈਸੇ ਤਾਂ ਵਹੀਕਲਾਂ ਨਾਲ ਫ੍ਰੀ ਮਿਲਦੇ ਆ ਇਹ, ਤੇ ਮੰਡੀ ਵੀ ਲੈਣੀ ਹੈ, ਜੇ ਇਹ ਨਹੀਂ ਲੈਣੀ ਤਾਂ ਸਟਿੱਕਰ ਆਉਂਦੇ ਇਹੋ ਜਿਹੇ ਜਿਹੜੇ ਰਾਤ ਨੂੰ ਲਾਈਟ ਮਾਰੇ ਤਾਂ ਚਮਕਦੇ ਆ, ਉਹ ਲਵਾ ਲਓ ਤਾਂ ਜੋ ਤੁਸੀਂ ਵੀ ਸੇਫ ਰਹੋ ਤੇ ਗਾਂਹ ਵਾਲਾ ਵੀ ਸੇਫ ਰਹੇ। ਜ਼ਿੰਦਗੀ ਵਾਰੀ ਵਾਰੀ ਨਹੀਂ ਮਿਲਦੀ, ਉਹਨੂੰ ਬਚਾਓ, ਚੰਗੇ ਕੰਮ ਲਾਓ ਤੇ ਆਹ ਚੀਜ਼ ਤੁਸੀਂ ਜ਼ਰੂਰ ਲਾਓ। ਇਹ ਕਿੱਡੀ ਕੁ ਚੀਜ਼ ਹੈ, ਇਹ ਵਧੀਆ ਚੀਜ਼ ਹੈ। ਮਾੜੀ ਲਾਈਟ ਪਈ ਫੇਰ ਵੇਖੋ ਜਗਦੀ ਰਾਤ ਨੂੰ ਇਹ। ਆਹ ਦੇਖੋ ਐਂ ਜਾਮ ਲੱਗ ਜਾਂਦਾ ਕਈ ਵਾਰੀ। ਹਜੇ ਤਾਂ ਸ਼ੁਰੂਆਤ ਹੋਈ ਨਹੀਂ ਤੇ ਇਦੋਂ ਬਾਅਦ ਸ਼ੁਰੂਆਤ ਹੋ ਗਈ ਫੇਰ ਹਾਲ ਵੇਖਦੇ ਪਿੰਡ ਦਾ।
ਆ ਵੇ, ਪਰ ਐ ਜਿਹੜੀਆਂ ਵੱਡੀਆਂ ਗੱਠਾਂ ਉਹ ਤਾਂ ਬਾਹਲੀਆਂ ਘੱਟ ਹੁੰਦੀਆਂ, ਇਹ ਤਾਂ ਬਸ ਜ਼ਿਆਦਾ ਹੁੰਦੀਆਂ। ਵਾਹ ਜੀ ਵਾਹ, ਤੂੰ ਵੀ ਖੜਾ ਹੋਣਾ ਕੋਈ ਮੈਂਬਰ?
ਨਹੀਂ ਜੀ, ਆਪਾਂ ਤਾਂ ਘਰੇ ਹੀ ਮੈਂਬਰ ਹਾਂ।
ਨਹੀਂ, ਸਹੀ ਗੱਲ ਆ, ਘਰ ਦੇ ਮੈਂਬਰ ਹੀ ਠੀਕ ਹੈ ਕਿ ਨਹੀਂ?
ਘਰ ਦੀ ਮੈਂ ਵੀ ਠੀਕ ਹੈ, ਕੀ ਲੈਣਾ ਹੈ ਗਾਣਾ ਹੀ ਮੈਂ।
ਸਹੀ ਗੱਲ ਆ। ਹੋਰ ਜੋਤ, ਤੂੰ ਵੀ ਖੜਾ ਹੋ ਰਿਹਾ?